ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਤੇ ਇੱਕ ਗਾਂ, ਐਂਡ ਤੇ ਤੁਹਾਨੂੰ ਹੌਲੇ ਭਾਅ 'ਚ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਐਂਡ ਤੇ ਜਿਹੜੇ ਆ ਹੌਲੇ ਭਾਅ ਇੱਧਰ ਜਿਹੜੇ ਬੰਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਤਾਂ ਭਾਜੀ 10 ਮਿੰਟ ਹੀ ਲੱਗੇ ਜੀ।
ਠੀਕ ਆ। ਕਿੱਥੇ ਕਿੱਥੇ ਘੱਲਤੀਆਂ ਜੀ?
ਮਾਲ ਭਾਜੀ ਚਲ ਗਿਆ ਜੇ, ਦੋ ਪਸ਼ੂ ਤੇ ਚਲ ਗਏ ਆ, ਟੀਚਰ ਸਾਹਿਬ ਹੀ ਉੱਥੇ ਨਵੇਂ ਸ਼ਹਿਰ।
ਅੱਛਾ।
ਉਹਨਾਂ ਨੇ ਲੱਲੇ ਜੀ।
ਠੀਕ ਹੈ।
ਤੇ ਦੋ ਲੱਲੇ ਜੇ, ਮੇਰਾ ਨਾ ਸੱਜਣ ਹੀ ਆ, ਅੱਗੇ ਵੀ ਪਸ਼ੂ ਮੇਰੇ ਕੋਲ ਖੜਦਾ ਲੁਧਿਆਣੇ, ਵਨੀਤ ਭਾਜੀ ਆ।
ਅੱਛਾ ਅੱਛਾ।
ਹਾਂਜੀ, ਉਹਨਾਂ ਨੇ ਲੱਲੇ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਫਿਰ ਪੰਜ ਮੱਝਾਂ ਤੇ
ਆਹ ਸਾਰਾ ਮਾਲ ਹਰਪ੍ਰੀਤ ਭਾਜੀ ਅੱਜ ਹੀ ਭੱਜ ਨੱਠ ਕਰਕੇ ਇਕੱਠਾ ਕੀਤਾ ਜੀ।
ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9592364209।
ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਇਹ ਤੋਂ ਹੀ ਆਪਾਂ ਕਰ ਦਈਏ ਫਿਰ।
ਇਹ ਤੋਂ ਹੀ ਕਰ ਲਓ ਭਾਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਈ ਪੰਜਵਾਂ ਕੁ ਦਿਨ ਜੀ ਸੂਈ ਨੂੰ।
ਅੱਛਾ।
ਉਹ ਪਰਲਾ ਬੱਚਾ ਜੀ।
ਅੱਛਾ, ਆਹ ਵਾਲਾ ਕੱਟੀ ਜੇ ਮਗਰ?
ਹਾਂਜੀ ਹਾਂਜੀ, ਕੱਟੀ।
ਆਹ ਵਾਲੀ।
ਹਫਤਾ ਹੋ ਗਿਆ ਉਹ।
ਆਹ ਕੱਟੀ ਜੇ ਮਗਰ।
ਹਾਂਜੀ ਹਾਂਜੀ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਭਾਈ ਪੱਕਾ ਇਹਦੇ ਕੋਲ 9 ਕਿਲੋ ਹੋਊਗਾ।
ਅੱਛਾ।
ਹਾਂਜੀ।
ਠੀਕ ਆ।
ਆਪਾਂ 8 ਕਿਲੋ ਹੀ ਦੱਸਾਂਗੇ।
ਠੀਕ ਆ।
ਠੀਕ ਆ ਕਿ ਨਹੀਂ? ਦੁੱਧ 9 ਹੀ ਹੋਊਗਾ, ਆਪਾਂ 8 ਹੀ ਦੱਸਾਂਗੇ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ 12-13 ਕਿਲੋ ਚਵਾਈ ਜਾਊ। ਬੰਦੇ ਮੇਰੇ ਸੱਜਣ ਕੋ ਆਈ, ਵੰਡ ਵੁੰਡ ਨਹੀਂ ਪਿਆ ਹੈ, ਸੂਈ ਵੀ ਤਾਜੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਤੋਰ ਦਿੰਦੇ ਭਾਈ।
ਬਾਕੀ ਭਾਰੀ ਮੱਝ ਆ ਜਿਹੜੀ ਪੂਰੀ, ਸਾਂਭੀ ਸੁੰਭੀ ਬੜੀ ਆ, ਵਜਨ 'ਚ ਜਿਹੜੀ ਪੂਰੀ ਆ। ਆਜੋ ਲੈ ਆਓ ਜੀ। ਬਾਕੀ ਤਾਜੀ ਸੂਈ ਆ, ਮਗਰ ਵੀ ਇਹਦੇ ਕੱਟੀ ਆ।
ਤੇ ਸਾਰੇ ਡੰਗਰਾਂ ਦੀ ਭਾਈ ਸਵੇਰੇ 7:30, 7, 7:30 ਵਜੇ ਦੀ ਚਵਾਈ ਹੋ ਗਈ, ਫੇਰ ਆਏ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਇਹਨਾਂ ਨੂੰ ਟਾਈਮ ਨਹੀਂ, ਚਵਾਈ ਹੋ ਕੇ ਤੇ ਫੇਰ ਹੀ ਆਏ ਸਾਰੇ।
ਸਾਰੀਆਂ ਦੀ ਕਹਿੰਦੇ ਕਿ ਚਵਾਈ ਹੋ ਗਈ ਆਈਆਂ ਵਾ। ਤੇ ਥਣ ਵੀ ਦੇਖ ਸਕਦੇ ਤੇ ਲਾਗੇ ਤਾਂ। ਬਾਕੀ ਕੋਈ ਦੋ ਟਾਈਮ ਆਪਣੀ ਚਵਾਈ ਕਰਕੇ ਖੜੇ।
ਕੋਈ ਤਸੱਲੀ ਵੀਰ ਆਪਣੀ ਕਰਕੇ ਫੇਰ ਖੜੇ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਭਾਜੀ ਦਾ 90 ਜੇ।
ਅੱਛਾ, ਤੇ ਵਿੱਚੋਂ ਕਰਨਾ ਮਾਣ ਤਾਣ?
ਕਰ ਦੋ ਤੁਸੀਂ ਆਪ ਹੀ।
2000 ਛੱਡ ਦਈਏ?
ਪੂਰਾ ਪੰਜ ਹੀ ਛੱਡ ਦਈਏ।
ਅੱਛਾ।
ਹਾਂ, 85 ਦੀ ਝੋਟੀ ਦੇ ਦਈਏ।
85,000 ਦੀ ਦੇ ਦੋਗੇ?
ਬਾਕੀ ਝੋਟੀ ਵੇਖ ਲਓ ਕਿੱਦਾਂ ਦੀ ਹਰਪ੍ਰੀਤ ਭਾਜੀ।
ਠੀਕ ਹੈ।
ਪੂਰੀ ਪਲੀ ਜੁੜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਮਾਣ ਤਾਣ ਮੌਕੇ ਤੇ ਹੋਰ ਹੋ
ਫੋਨ ਲਾਵੇ। ਮਾਣ ਤਾਣ ਜ਼ਰੂਰ ਕਰਾਂਗੇ ਵੀਰ ਜੀ, ਤੁਹਾਨੂੰ ਪਤਾ ਹੀ ਆਪਣਾ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਜੇ?
ਨਹੀਂ, ਇਹ ਢੁੱਕੀ ਜੇ।
ਅੱਛਾ, ਇਹ ਤਿਆਰ ਆ।
ਇਹ ਹਫਤਾ ਖੜੂਗੀ ਜੀ।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਜੀ 12 ਤੋਂ ਪਲੱਸ ਵਾਲੀ ਹੈ ਝੋਟੀ।
ਠੀਕ ਆ।
ਹਾਂ, ਸਿੰਗ ਮਾਸਾ ਖੁੱਲਾ ਕਰਕੇ, ਸੂਆ ਦੂਜਾ ਹੀ ਜੀ।
ਤੋਰ ਦੋ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਹਵਾਨਾ ਚੰਗਾ ਭਰਨਾ ਇਹਨੇ ਗਾਂ ਨੂੰ ਵੀ ਤੇ ਪਛਾਣ ਥਣ ਵੀ ਇਹਦੇ ਵੀ ਦੇਖ ਸਕਦੇ ਲਾਗੇ ਤਾਂ।
ਆਉਂਦੀ ਆ, ਇਹ ਤੇ ਹਫਤੇ ਤੋਂ ਵੱਧ ਹੀ ਆ।
ਸੂਆ ਇਹਦਾ ਦੂਜਾ ਹੀ ਜੇ, ਸਿੰਗ ਉਹਦਾ ਮਸਾਂ ਖੁੱਲ੍ਹਾ ਕਰ ਗਈ ਆ, ਤੋਂ ਲੱਥ ਗਿਆ ਇੱਕ ਤੋਂ।
ਠੀਕ ਹੈ ਜੀ। ਬਾਕੀ ਕੱਦ ਵਜਨ ਚ ਇਹ ਵੀ ਚੰਗੀ ਹੈ ਜਿਹੜੀ, ਚੰਗੇ ਉੱਚੇ ਕੱਦ ਕਾਠ ਵਾਲੀ ਹੈ ਵੀ। ਅੱਜ ਲੈ ਆਓ ਜੀ। ਤੇ ਇਹਦਾ ਮੁੱਲ ਕਿੰਨਾ ਜੀ ਵੀਰ ਜੀ ਫਿਰ?
ਹਰਪ੍ਰੀਤ ਭਾਜੀ, ਸੇਮ ਹੀ ਮੁੱਲ ਹੈ ਇਹਦਾ ਵੀ ਤੇ ਉਹਦਾ ਵੀ।
ਅੱਛਾ, 85 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ ਲੈ ਜਾਏ।
ਹਾਂਜੀ, ਆ ਭਾਵੇਂ ਕੋਈ ਆ ਲੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ ਜੀ?
ਇਹ ਹਰਪ੍ਰੀਤ ਭਾਜੀ ਨੂੰ ਅਜੇ ਤੀਜਾ ਦਿਨ ਜੀ ਸੂਈ ਨੂੰ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਹੋਊ? ਤੁਸੀਂ ਵੀ ਰੋਜ਼ ਡੰਗਰਾਂ 'ਚ ਰਹਿੰਦੇ ਜੀ।
ਇਹ ਤਾਂ ਤੁਸੀਂ ਦੱਸਣਾ, ਤੁਸੀਂ ਚਵਾਈ ਕੀਤੀ ਹੈ।
ਨਹੀਂ, ਅੰਦਾਜ਼ੇ ਜੇ ਨਾਲ ਦੱਸਿਓ ਮਾੜਾ ਜਿਹਾ।
ਕਿੰਨੇ ਦਿਨ ਹੋਏ ਸੂਈ ਨੂੰ?
ਤੀਜਾ ਦਿਨ ਜੀ ਅੱਜ।
ਕੋਈ 10-12 ਦੇ ਲਾਗੇ ਬੰਨੇ ਹੋਊਗਾ।
ਭਾਈ 14 ਕਿਲੋ ਹੀ ਦੁੱਧ ਹੋਊ।
ਤਿਆਰ ਬਿਲਕੁਲ?
ਮੈਂ ਨਾ ਭਾਈ ਕੋਈ ਵੀ ਤਿੰਨ ਟਾਈਮ ਚੋਲੇ, ਚਾਰ ਚੋਲੇ।
ਅੱਛਾ, ਦੋ ਟਾਈਮ ਚਵਾ ਕੇ।
ਹਾਂ, ਆਪਾਂ 13 ਕਿਲੋ ਦੀ ਗਾਰੰਟੀ ਦਵਾਂਗੇ, ਦੁੱਧ 14 ਕਿਲੋ ਹੀ ਹੋਊ।
ਅੱਛਾ, ਠੀਕ ਆ।
ਪਹਿਲੇ ਸੂਏ 16 ਕਿਲੋ ਝੋਟੀ ਨੇ ਦੁੱਧ ਦਿੱਤਾ ਜੀ।
ਅੱਛਾ, ਠੀਕ ਆ।
ਹਾਂ ਹਾਂ, ਪੂਰਾ ਲੀਟਰ ਵਾਲਾ 14 ਕਿਲੋ ਹੋਊਗਾ, ਆਪਾਂ 13 ਕਿਲੋ ਹੀ ਕਵਾਂਗੇ।
ਤੇ ਮਗਰ ਕੀ ਇਹਦੇ?
ਮਗਰ ਇਹਦੇ ਕੱਟੀ ਜੀ।
ਅੱਛਾ, ਮਗਰ ਇਹਦੇ ਕੱਟੀ ਆ।
ਹਾਂਜੀ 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 ਹਾਂਜੀ।
ਕੱਟੀਆਂ ਹੀ ਆ ਸਾਰੀਆਂ ਹੀ ਹਨਾ? ਤੋਰੋ ਹਾਂ ਫਿਰ ਇਹਨੂੰ।
ਤੋਰ ਦੇਣੀ ਇਹ ਭਾਈ, ਕਿਉਂਕਿ ਡੰਗਰ ਕੋਈ ਵੀ ਜੱਜ ਫਿਰ ਲਾਵੇ ਵੀ 10:30 ਦਾ ਟਾਈਮ ਆ ਤੇ ਡੰਗਰ ਚੋਏ ਚਵਾਏ ਆ।
ਇਹਦੀ ਵੀ ਕੱਟੀ ਆ ਜੇ, ਆ ਲੋਹੀ ਕੱਟੀ ਜੇ ਇਹਦੀ। 10:30 ਦੇ ਲਾਗੇ ਬੰਨੇ ਦਾ ਟਾਈਮ ਜਿਹੜਾ ਹੁਣ ਹੋਇਆ
ਹਾਂ, ਤੇ ਸਵੇਰੇ 7:30 ਵਜੇ ਚੋ ਕੇ ਤੇ ਫਿਰ ਮੰਨ ਲਓ ਪਸ਼ੂ ਆਏ ਆ।
ਤੇ ਚਵਾਈ ਹੋ ਗਈ, ਸਾਰੀਆਂ ਆਈਆਂ। ਕੋਈ ਉਸ ਹਿਸਾਬ ਨਾਲ ਬੰਨੇ ਦਾ ਅੰਦਾਜ਼ਾ ਲਾਵੇ, ਟਾਈਮ ਤੁਹਾਨੂੰ ਦਿਖਾ ਦਿੰਦੇ ਹੁਣੇ। ਅੱਜ ਲੈ ਆਓ ਜੀ।
ਦੁੱਧ ਨੂੰ ਭਾਈ ਹਰਪ੍ਰੀਤ ਬੜੀ ਚੰਗੀ ਮੈਂ, ਥਣ ਵੀ ਐਡਾ ਐਡਾ ਲੰਮਾ ਕਰਦੀ ਪਸਮ ਕੇ ਤੇ ਚੋਣ ਚੋਆ ਵੀ ਬੜਾ ਹੈ।
ਬਾਕੀ ਇਹ ਵੀ ਭਾਰੀ ਮੱਝ ਹੈ ਜਿਹੜੀ, ਮੱਝਾਂ ਸਾਰੀਆਂ ਭਾਰੀਆਂ ਹੀ ਆ ਅੱਜ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ ਇਹ ਤੇ ਵਿਦਿਆ ਜੇ ਦੁੱਧੋਂ ਹੋਰ ਵੱਧ ਜੂਗੀ।
ਭਾਜੀ ਮੈਂ ਤੁਹਾਨੂੰ ਦੱਸਣਾ ਵੀ 16 ਤੋਂ ਪਲੱਸ ਹੀ ਜਾਣੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਇਹ ਨਾ ਵੀ ਕੋਈ ਹਿਸਾਬ ਲਾਇਆ, ਵੇਖੋ ਪਤਲੀ ਚਮੜੀ ਦੀ ਆ ਤੇ ਦੁੱਧ ਨੂੰ ਬੜੀ ਆ ਵਰਜੇ ਮੈਂ।
ਹਾਂਜੀ, ਬਾਕੀ ਮਿਲਕ ਵੇਨ ਵੀ ਦੇਖ ਸਕਦੇ, ਗਾਵਾਂ ਵਾਂਗੂ ਮੋਟੀ ਮਿਲਕ ਵੇਨ ਲੱਗੀ ਆ।
ਥਣ ਐਡਾ ਐਡਾ ਲੰਮਾ ਭਾਜੀ ਕੱਢਦੀ ਜੀ। ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਭਾਜੀ ਇਹਨੇ ਦੁੱਧ ਵਾਲੀ ਦਾ ਲੱਖ ਵੀ ਥੋੜਾ ਜੀ, ਤੇ ਮੁੱਲ ਇਹਦਾ ਆਪਾਂ ਕਰੀਏ 95,000 ਤੇ 90 ਦੀ ਦੇ ਦਈਏ।
ਹਾਂਜੀ। ਅੱਛਾ, 90,000 ਦੀ ਦੇ ਤਾ।
ਹਾਂਜੀ, 88 ਦੀ ਭਾਜੀ ਲਾਸਟ ਦੇ ਦਾਂਗੇ ਆਪਾਂ।
ਚਲੋ ਵਿੱਚੋਂ ਕੋਈ 1000 2000 ਛੱਡ ਦਿਓ ਮੌਕੇ ਤੇ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਕ ਆ ਨੀਲੀ ਦੀ ਝੋਟੀ ਆ ਗਈ ਆਪਣੇ ਕੋਲ।
ਆਹ ਨੀਲੀ ਦੀ ਝੋਟੀ ਜੀ ਹਰਪ੍ਰੀਤ ਭਾਜੀ, ਵੇਖੋ ਝੋਟੀ ਕੱਟੀ ਭਾਜੀ, ਵੇਖਿਓ ਕਿੱਡੀ ਸ਼ਾਨਦਾਰ ਹੈ ਜਿੱਦਾਂ ਦੀ ਝੋਟੀ ਆਪ।
ਤੇ ਇਹਦੇ ਮਗਰ ਕੱਟੀ ਵੀ ਨੀਲੀ ਦੀ ਕੱਟੀ ਤੁਹਾਨੂੰ ਦਿਖਾਉਂਦੇ, ਇਹਦੇ ਮਗਰ ਕਾਫੀ ਖੂਬਸੂਰਤ ਆ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਝੋਟੀ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਕੋ ਵੀ ਜੀ ਦੁੱਧ 9 ਕਿਲੋ ਹੋਊਗਾ, ਆਪਾਂ 8 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ, ਫਿਰ ਇਹਦੀ ਕੱਟੀ ਦਿਖਾਉਂਦੇ। ਬਾਕੀ ਸੋਹਣੀ ਝੋਟੀ ਆ, ਇਹ ਵੀ ਫੱਬਦੀ ਆ ਪੂਰੀ ਜਿਹੜੀ। 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਇਹਦੀ 5 ਵਜੇ ਦੀ ਚਵਾਈ ਜੀ ਹਰਪ੍ਰੀਤ ਭਾਜੀ ਸਵੇਰ ਦੀ।
ਇਹਦੀ ਕਹਿੰਦੇ 5 ਵਜੇ ਦੀ ਚਵਾਈ ਹੈ। ਬਾਕੀ ਜਿਹੜੀਆਂ ਅੱਜ ਆਈਆਂ ਵਾ ਫਿਰ ਪਾਸ ਕਰਕੇ ਲਿਆਉਣੀਆਂ ਹੁੰਦੀਆਂ ਚਵਾਈ ਕਰਕੇ, ਤਾਂ ਕਰਕੇ ਉਹਨਾਂ ਦੀ ਚਵਾਈ ਲੇਟ ਹੋਈ ਹੈ। ਤੇ ਕੱਟੀ ਇੱਕ ਵਾਰੀ ਇਹਦੀ ਦਿਖਾ ਦਈਏ ਤੁਹਾਨੂੰ।
ਵੇਖੋ ਤੁਸੀਂ, ਜਿਹੜੀ ਕੋਈ ਦੂੰਹ ਦੀ ਲਾ ਲੇ।
ਠੀਕ ਹੈ।
ਵੇਖੋ ਕੱਟੀ ਵੇਖੋ ਤੁਸੀਂ, ਹੁਣ ਤੋਂ ਸਿੰਗ ਵੇਖ ਲਓ ਮੁੜ ਗਈ ਜੀ।
ਸਿੰਗ ਹੁਣ ਤੋਂ ਹੀ ਮੋੜ ਤੇ ਇਹਨੇ।
ਪਿਓਰ ਨੀਲੀ ਰਾਵੀ ਹਰਪ੍ਰੀਤ ਭਾਜੀ ਵਿਖਾਓ ਤੁਸੀਂ।
ਇਹ ਵੀ ਪੂਰੀ ਨੀਲੀ ਆ ਜਿਹੜੀ, ਮਤਲਬ ਨਿਸ਼ਾਨੀਆਂ ਪੂਰੀਆਂ ਹੀ ਆ ਇਹਦੀਆਂ ਵੀ।
ਸਾਰੀਆਂ ਪਿਸ਼ਾਬ ਵਾਲੇ ਥਾਂ ਤੱਕ ਵੀ ਨਿਸ਼ਾਨੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਕੱਟੀ ਜੇ ਮਗਰ।
ਤੇ ਝੋਲੀ ਵੀ ਇਹਦੇ ਥੱਲੇ ਹੁਣ ਤੋਂ ਹੀ ਸੋਹਣੀ ਦਿਖਣ ਡਈ ਹੈ।
ਸੋਹਣੀ ਕੱਟੀ ਬਹੁਤ ਝੋਟੀ।
ਕੱਟੀ ਵੀ ਕੋਈ ਸਾਂਭਣ ਵਾਲਾ ਖੜੇ ਕੋਈ।
ਇਹ ਆ ਵੀ ਵੀਰ ਜਿਹੜਾ ਸਾਂਭਣ ਵਾਲਾ ਝੋਟੀ ਵੀ ਲੈ ਜੂ ਨਾ।
ਹਾਂਜੀ।
ਦੁੱਧ 11-12 ਕਿਲੋ ਚਵਾਈ ਜਾਊਗੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ ਝੋਟੀ ਦਾ?
ਹਰਪ੍ਰੀਤ ਭਾਜੀ ਵੇਖ ਲਓ ਜਿੱਦਾਂ ਦੀ ਝੋਟੀ, ਮੁੱਲ ਤੇ ਭਾਵੇਂ 70 ਕਰ ਲਈਏ।
ਹਾਂਜੀ।
65 ਦੀ ਦੇ ਦਈਏ।
ਵੇਖ ਲਓ ਤੁਹਾਡੀ ਮਰਜ਼ੀ ਜੇ, ਮਾਲਕ ਜੇ ਤੁਸੀਂ।
ਜਿਸ ਤਰ੍ਹਾਂ ਚੰਗਾ ਲੱਗਦਾ।
ਜਿੰਨਾ ਮਰਜ਼ੀ ਕਰੀ ਜਾਓ।
ਦੱਸ ਦਿਓ ਹਰਪ੍ਰੀਤ ਭਾਜੀ।
63 ਦੀ ਦੇ ਦਈਏ?
62 ਦੀ ਹਰਪ੍ਰੀਤ ਭਾਜੀ ਦੇ ਦਈਏ।
ਅੱਛਾ।
ਹਾਂ।
ਠੀਕ ਹੈ ਜੀ।
62 ਦੀ ਕੱਟੀ ਜਿਹੜਾ ਲੈ ਜੂ ਯਾਦ ਕਰੂਗਾ, ਕੋਈ ਮਹੀਨੇ ਡੇਢ ਦਾ ਸੂਆ ਏ। ਬਾਕੀ ਜੇ ਤੇ ਤਾਜ਼ੀ ਹੁੰਦੀ ਤੇ ਤੁਹਾਨੂੰ ਪਤਾ 80-90 ਹਜ਼ਾਰ ਦੀ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਇਹ ਬੂਸ਼ੀ ਵਾਲੀ ਜੇ ਮੱਝ?
ਇਹ ਬੂਸ਼ੀ ਵਾਲੀ, ਉਹ ਬੂਸ਼ੀ ਚੰਗੀ ਵਿਖਾ ਦਿੰਦੇ ਆਪਾਂ ਬਾਅਦ ਚ।
ਠੀਕ ਹੈ।
ਇਸ ਤਰ੍ਹਾਂ ਬੂਸ਼ੀ ਆਪਾਂ ਅੱਗੇ ਰੱਖ ਕੇ ਉਸੇ ਵੇਲੇ ਥੱਲੇ ਬਹਿ ਜਾਓ।
ਲਿਆਓ ਦਿਖਾਓ।
ਥੱਲੇ ਬਹਿ ਜਾਓ।
ਆਹ ਬੂਸ਼ੀ ਹੈ ਜਿਹੜੀ।
ਚੱਲ ਆ ਨਾ ਜਾ।
ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਬੂਸ਼ੀ ਗਾੜੀ ਲਾ ਕੇ ਤੇ ਬਸ ਥੱਲੇ ਬਹਿ ਜਾਣਾ। ਠੀਕ ਹੈ ਜੀ।
ਹਾਂਜੀ।
ਤੇ ਇਸ ਤਰ੍ਹਾਂ ਹੀ ਮਿਲ ਪੈਣਾ ਇਹਨੇ?
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਬੂਸ਼ੀ ਬਸ ਇਹਦੇ ਮੂੰਹ ਦੇ ਅੱਗੇ ਰੱਖਣੀ ਬਸ।
ਠੀਕ ਹੈ ਜੀ।
ਇਸ ਤਰ੍ਹਾਂ ਇਹਨੇ ਮਿਲ ਪੈਣਾ। ਚਲੋ ਜੀ।
8 ਲੀਟਰ ਹੈਗਾ ਪੱਕਾ ਦੁੱਧ?
ਹਰਪ੍ਰੀਤ ਭਾਜੀ, ਕੋਈ ਦੋ ਤਿੰਨ ਟਾਈਮ ਚੋ ਕੇ ਲੈ ਜੇ ਮੇਰਾ ਵੀਰ।
ਅੱਛਾ।
ਆਪਣੀ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ।
ਹਾਂਜੀ। ਬਾਕੀ ਕਮੀ ਨਹੀਂ ਕੋਈ, ਮੈਂਹ ਉਧਰ ਦੀ ਮਾਲਵੇ ਦੀ ਆ।
ਠੀਕ ਆ।
ਆਹੋ, ਇਹ ਨਹੀਂ ਕੋਈ ਗੱਲ ਹੈਗੀ ਵੀ ਕੋਈ ਛਡਾਕਲ ਆ, ਕੋਈ ਕੁਛ ਆ, ਉਹ ਨਹੀਂ ਗੱਲ ਇਹਦੇ ਚ ਹੈਗੀ।
ਠੀਕ ਹੈ ਜੀ। ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਥੱਲੇ ਬਹਿ ਜਾਓ, ਭਾਵੇਂ ਨਿਆਣਾ ਥੱਲੇ ਬਹਾ ਦਿਓ ਜੀ।
ਚਲੋ ਲੈ ਜਾਓ ਫਿਰ।
ਹਾਂਜੀ।
ਨਿਆਣੇ ਤੋਂ ਚੇਤਾ ਆਇਆ, ਮਨਜੋਤ ਨਹੀਂ ਵੇਖਿਆ ਕਦੀ, ਕਿੰਨੇ ਦਿਨ ਹੋ ਗਏ ਜੇ?
ਮਨਜੋਤ ਭਾਈ ਸਕੂਲ ਜਾਂਦਾ ਜੇ।
ਸਕੂਲ ਤੋਂ ਛੁੱਟੀ ਕਰਾ ਲਓ ਕਿਸੇ ਦਿਨ ਉਹਦੀ।
ਕਰਾ ਦਿੰਦੇ, ਕਰਾ ਦਿੰਦੇ ਭਾਈ ਹਰਪ੍ਰੀਤ, ਕਰਾ ਦਿੰਦੇ।
ਹੁਣ ਜਦੋਂ ਵੀ ਆਈਦਾ ਸਕੂਲ ਹੀ ਗਿਆ ਹੁੰਦਾ ਵਾ।
ਅੱਜ ਸਕੂਲ ਗਿਆ ਹੁੰਦਾ ਜੀ।
ਠੀਕ, ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਈ, ਇਹਦਾ ਵੇਖ ਲਓ ਮੁੱਲ 65,000 ਜਿਹੜਾ।
ਹਾਂਜੀ।
ਹਾਂਜੀ।
ਕਿੰਨੇ ਦੀ ਦੇ ਦਈਏ ਫਿਰ?
ਓਨੇ ਦੀ ਕਰ ਦਈਏ ਬਰਾਬਰ ਹੀ।
62 ਦੀ ਉਹ ਤੇ 62 ਦੀ।
ਇਹ ਕੰਮ ਕਰੀਏ, ਜੇ ਕਿਸੇ ਵੀਰ ਜੋੜਾ ਲੈਣਾ ਹੋਵੇ ਨਾ, ਤੇ ਇੱਕ 20 ਦਾ ਜੋੜਾ ਦੇ ਦਾਂਗੇ।
ਅੱਛਾ। ਅੱਛਾ, 60-60 ਦੀ ਕੋਈ ਲੈ ਜੋੜੇ 'ਚ ਹੀ?
ਆ ਜੋੜਾ ਜੇ ਲੈਣਾ ਹੋਵੇ ਤੇ। ਹਾਂਜੀ।
ਠੀਕ ਹੈ।
ਵੇਖ ਲਓ, 40-45 ਦੀ ਉਦਾਂ ਹੀ ਆ ਝੋਟੀ।
ਹਾਂਜੀ, ਇਹ ਹੈ ਕਿ ਭਾਰੀਆਂ ਮੱਝਾਂ ਚਲੋ।
ਹਾਂਜੀ, ਇਹਨੂੰ ਸੂਈ ਨੂੰ ਸਾਰਾ ਹੀ ਅਜੇ ਮਹੀਨਾ ਨਹੀਂ ਹੋਇਆ ਹੋਣਾ।
ਠੀਕ ਹੈ।
ਮਹੀਨਾ ਕੋਈ ਵੀਰ ਲਾ ਲੇ ਆਪਣੇ ਅੰਦਾਜ਼ੇ ਨਾਲ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਗਾਂ ਜੀ?
ਹਾਂਜੀ, ਇਹ ਵੀ ਭਾਜੀ ਬੱਚਾ ਨਹੀਂ ਜਿਹੜਾ ਹੈਗਾ।
ਅੱਛਾ।
ਇਹਨੂੰ ਸੂਈ ਨੂੰ ਕੋਈ 1.5 ਤੋਂ 2 ਮਹੀਨੇ ਹੋ ਗਏ ਹੋਣਗੇ।
ਠੀਕ ਆ।
ਹਾਂਜੀ, ਕਿਉਂਕਿ ਜਦੋਂ ਬੱਚਾ ਨਹੀਂ ਮਗਰ, ਕੋਈ ਵੀ ਤਿੰਨ ਵੀ ਲਾ ਸਕਦਾ।
ਆਹੋ, ਹੁਣ ਤੇ ਦੁੱਧ ਦੇ ਸਿਰ ਤੇ ਜਾਣੀ ਆ।
ਤੇ ਠੰਡੀ ਸੀਲ ਜੀ ਹਰਪ੍ਰੀਤ ਭਾਜੀ।
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਭਾਈ ਪੱਕਾ 9 ਕਿਲੋ ਹੋਊਗਾ।
ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ, ਤੇ ਆਪਾਂ 8 ਕਿਲੋ ਦੀ ਗਰੰਟੀ ਦਵਾਂਗੇ, ਕਿਉਂਕਿ ਜਿਹੜਾ ਹੱਥਾਂ ਡੰਗਰ ਆ ਤੁਹਾਨੂੰ ਪਤਾ ਉੱਪਰੇ ਥਾਂ ਫਰਕ ਪਾ ਜਾਂਦਾ ਕਿਲੋ ਦਾ।
ਲੈ ਆਓ ਜੀ।
ਬਾਕੀ ਚੋਣ ਚਵਾ ਦੀ ਬੜੀ ਚੰਗੀ ਹੈ ਹਰਪ੍ਰੀਤ ਭਾਜੀ ਇਹਦੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਭਾਜੀ, ਇਹਦਾ ਮੁੱਲ 25,000 ਜੀ।
ਅੱਛਾ।
ਤੇ 22 ਦੀ ਦੇ ਦਈਏ।
ਵੇਖ ਲਓ ਕਿ ਪੂਰੇ 20 ਦੀ ਕਰ ਦਈਏ।
ਜਿਸ ਤਰ੍ਹਾਂ ਤੁਹਾਨੂੰ ਜੇ 20 ਦੀ ਚੰਗੀ ਲੱਗਦੀ 20 ਦੀ ਕਰ ਦਿਓ, ਜੇ ਹੋਰ ਹਜ਼ਾਰ ਖੰਡ ਘੱਟ ਕਰਨਾ ਘੱਟ ਕਰ ਲਓ ਕੋਈ।
ਠੀਕ ਹੈ, ਚਲੋ ਮੌਕੇ ਤੇ ਕਰ ਦਿਓ ਮਾਨਤਾ ਨਾ।
ਮੌਕੇ ਤੇ ਕਰ ਦਾਂਗੇ। ਵੈੜ ਬੜੀ ਚੰਗੀ ਆ, ਕੋਈ ਵੀਰ ਸਾਂਭਣ ਵਾਲਾ ਲੈ ਜੂ, ਦੁੱਧ 12-13 ਕਿਲੋ ਦੇਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਕਹਿਣਾ ਇਹੋ ਹੀ ਜੇ ਵੀ ਜਿਹੜਾ ਡੰਗਰ ਸੂਇਆ ਸਾਡੇ ਘਰ ਆਣ ਕੇ ਤਸੱਲੀ ਕਰੋ ਹਨਾ, ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਖੜੋ, ਜਿਹੜਾ ਗੱਭਣ ਆ ਉਹ ਪਾਸ ਕਰਕੇ ਖੜੋ।
ਹਾਂਜੀ ਹਾਂਜੀ, ਪਾਸ ਕਰਕੇ ਖੜੋ।
ਇਹ ਨਹੀਂ ਸਾਡੇ ਕੋਲ ਜਿੱਥੋਂ ਵੀ ਡੰਗਰ ਲੈਂਦੇ ਨੇ।
ਜਿੱਥੋਂ ਵੀ ਲੈਣਾ ਵਾ ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਕਰਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ, ਕਿਤੇ ਵੀ ਲੈਣਾ ਵਾ।
ਹਾਂਜੀ ਹਾਂਜੀ, ਆਪਣੀ ਸਮਝ ਨਾਲ ਵੇਖ ਕੇ ਲਓ।
ਬਾਰ-ਬਾਰ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੈ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।